ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬੀ ਦਾ ਇਮਤਿਹਾਨ ਤੁਹਾਡਾ ਹੋ ਚੁੱਕਿਆ ਤੇ ਜਿਹੜਾ ਪੇਪਰ ਸੀਗਾ, ਪਰਚਾ ਸੀਗਾ, ਬਹੁਤ ਹੀ ਵਧੀਆ ਆਇਆ ਹਨਾ। ਜਿੰਨੀ ਅਸੀਂ ਇੱਕ ਦਿਨ ਪਹਿਲਾਂ ਰਿਵੀਜ਼ਨ ਕਰੀ ਸੀ, ਉਹ 'ਚੋਂ ਬਹੁਤ ਜ਼ਿਆਦਾ ਪ੍ਰਸ਼ਨ ਆ ਗਏ ਨੇ ਪੇਪਰ ਦੇ ਅੰਦਰ। ਤੇ ਅੱਜ ਇੱਕ ਵਾਰੀ ਉਹਦੀ ਆਨਸਰ ਕੀ, ਜਿਹਨੂੰ ਉੱਤਰ ਕੁੰਜੀ ਕਿਹਾ ਜਾਂਦਾ, ਉਹਨੂੰ ਦੇਖਦੇ ਹਾਂ। ਪਹਿਲਾ ਪ੍ਰਸ਼ਨ ਸੀਗਾ ਅਣਡਿੱਠੇ ਪੈਰੇ ਵਾਲਾ। ਹੇਠ ਲਿਖੇ ਵਾਰਤਕ ਪੈਰੇ ਤੇ ਕਾਵਿ ਟੁਕੜੀ ਨੂੰ ਧਿਆਨ ਨਾਲ ਪੜ੍ਹਨਾ ਹੈ ਤੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ ਤੇ ਉਹਨਾਂ ਦੇ ਆਧਾਰ ਤੇ ਉਹਨਾਂ ਦੇ ਹੇਠਾਂ ਦਿੱਤੇ ਗਏ ਵਿਕਲਪਾਂ ਵਿੱਚੋਂ ਚੁਣ ਕੇ ਲਿਖੋ। ਉੱਤਰ ਸ਼ੀਟ ਵਿੱਚ ਦਰਜ ਕਰੋ, ਜਿਹਦੇ ਵਿੱਚ ਪਹਿਲਾ ਪ੍ਰਸ਼ਨ ਹੈ ਸਾਡਾ, ਭਾਖੜਾ ਡੈਮ ਪ੍ਰੋਜੈਕਟ ਬਣਾਉਣ ਦਾ ਵਿਚਾਰ ਸਰ ਲੂਇਸ ਡੈਨੋ ਨੇ ਕਦੋਂ ਦਿੱਤਾ ਸੀਗਾ? ਬੜੇ ਕਲੀਅਰ ਕੱਟ ਆਨਸਰ ਸੀਗੇ, ਸਾਨੂੰ ਆਨਸਰ ਜ਼ਿਆਦਾ ਲੱਭਣੇ ਨਹੀਂ ਪਏ ਪੈਰੇ ਦੇ ਅੰਦਰ ਬੱਚਿਆਂ ਨੂੰ ਵੀ, ਜਿੱਥੋਂ ਤੱਕ ਮੈਨੂੰ ਉਮੀਦ ਹੈ। ਉੱਨੀ ਸੌ ਅੱਠ ਇਹਦਾ ਆਨਸਰ ਹੈ ਪਹਿਲੇ ਦਾ, ਡੀ ਭਾਗ। Then ਦੂਜਾ, ਭਾਖੜਾ ਡੈਮ ਦੀ ਉਚਾਈ ਕੁਤਬ ਮੀਨਾਰ ਤੋਂ ਕਿੰਨੀ ਕੁ ਜ਼ਿਆਦਾ ਹੈ? ਇਹਦਾ ਆਨਸਰ ਹੈ ਬੀ ਭਾਗ, ਤਿੰਨ ਗੁਣਾ। ਪ੍ਰਸ਼ਨ ਨੰਬਰ ਤਿੰਨ ਹੈ ਪਹਿਲੇ ਦਾ, ਨੰਗਲ ਦੇ ਸਤਲੁਜ ਸਦਨ ਵਿਖੇ ਕਿੰਨਾ ਕਿੰਨਾ ਦੇਸ਼ਾਂ ਵਿਚਕਾਰ ਪੰਚਸ਼ੀਲ ਸਮਝੌਤਾ ਹੋਇਆ? ਪਹਿਲਾ ਹੀ ਆਨਸਰ ਕਰੈਕਟ ਸੀਗਾ, ਏ ਭਾਗ, ਭਾਰਤ ਅਤੇ ਚੀਨ ਵਿਚਕਾਰ। ਪ੍ਰਸ਼ਨ ਨੰਬਰ ਚਾਰ, ਭਾਖੜਾ ਡੈਮ ਦੇ ਰਾਈਟ ਪਾਵਰ ਬੈਂਕ ਵਿੱਚ ਕਿੱਥੋਂ ਦੀ ਅਤੇ ਕਿਹੜੀ ਮਸ਼ੀਨਰੀ ਦੀ ਵਰਤੋਂ ਕਰੀ ਗਈ? ਰਸ਼ੀਅਨ ਮਸ਼ੀਨਰੀ, ਸੀ ਭਾਗ ਇਸ ਦਾ ਕਰੈਕਟ ਆਨਸਰ, ਸੀ ਭਾਗ ਇਹਦਾ ਬਿਲਕੁਲ ਸਹੀ ਉੱਤਰ ਸੀਗਾ। ਪ੍ਰਸ਼ਨ ਨੰਬਰ ਪੰਜ, ਪੈਰੇ ਅਨੁਸਾਰ ਭਾਖੜਾ ਡੈਮ ਵਿੱਚ ਕਿੰਨੇ ਫੁੱਟ ਤੱਕ ਪਾਣੀ ਜਮ੍ਹਾਂ ਕੀਤਾ ਜਾ ਸਕਦਾ ਹੈ? ਪਹਿਲਾ ਹੀ ਭਾਗ ਸਹੀ ਸੀ, ਸੋਲਾਂ ਸੌ ਅੱਸੀ ਫੁੱਟ ਤੱਕ। ਛੇਵਾਂ ਪ੍ਰਸ਼ਨ, ਨੰਗਲ ਸਥਿਤ ਸਤਲੁਜ ਝੀਲ, ਜਿਸ ਨੂੰ ਰਾਸ਼ਟਰੀ ਵੈਟਲੈਂਡ ਐਲਾਨਿਆ ਜਾ ਚੁੱਕਿਆ ਹੈ, ਵਿਖੇ ਸਰਦੀਆਂ ਵਿੱਚ ਕਿਹੜੇ-ਕਿਹੜੇ ਦੇਸ਼ਾਂ ਤੋਂ ਪ੍ਰਵਾਸੀ ਪੰਛੀ ਆਉਂਦੇ ਨੇ? ਸਾਈਬੀਰੀਆ, ਸਵਿਟਜ਼ਰਲੈਂਡ ਤੇ ਨਿਊਜ਼ੀਲੈਂਡ, ਇਹ ਤਿੰਨਾਂ ਵਿੱਚੋਂ ਹੀ ਆਉਂਦੇ ਨੇ। ਤਾਂ ਆਨਸਰ ਜੋ ਸਹੀ ਹੈ ਡੀ ਭਾਗ ਹੈ, ਉਪਰੋਕਤ ਸਾਰੇ ਹੀ। ਪ੍ਰਸ਼ਨ ਨੰਬਰ ਦੋ ਜੋ ਹੈ ਕਾਵਿ ਟੁਕੜੀ ਨਾਲ ਸੰਬੰਧਿਤ ਹੈ, ਜਿਹਦਾ ਪਹਿਲਾ ਪ੍ਰਸ਼ਨ ਹੈ, ਕਵਿਤਾ ਅਨੁਸਾਰ ਸਾਰੇ ਦੇਸ਼ ਵਾਸੀਆਂ ਨੂੰ ਕਿਸ ਦੇ ਉੱਤੇ ਮਾਣ ਹੈ? ਉਹਨਾਂ ਨੂੰ ਝੰਡੇ ਦੇ ਉੱਤੇ ਮਾਣ ਹੈ, ਤਿਰੰਗੇ ਝੰਡੇ ਦੇ ਉੱਪਰ। ਦੂਜਾ ਪ੍ਰਸ਼ਨ, ਤਿੰਨੇ ਰੰਗ ਇਕੱਠੇ ਹੋ ਕੇ ਕੀ ਦੱਸਦੇ ਨੇ? ਤਿੰਨੋਂ ਰੰਗ ਇਕੱਠੇ ਹੋ ਕੇ ਏਕਤਾ ਨੂੰ ਦਰਸਾਉਂਦੇ ਨੇ। ਤੀਸਰਾ ਪ੍ਰਸ਼ਨ, ਕਵੀ ਅਨੁਸਾਰ ਸ਼ਹੀਦ ਕਿਹੜਾ ਬਾਣਾ ਪਹਿਨ ਕੇ ਜੰਗ ਨੂੰ ਜਾਂਦੇ ਨੇ? ਸ਼ਹੀਦ ਕੇਸਰੀ ਬਾਣਾ ਪਹਿਨ ਕੇ ਜੰਗ ਨੂੰ ਜਾਂਦੇ ਨੇ। ਪ੍ਰਸ਼ਨ ਨੰਬਰ ਚਾਰ, ਕਵਿਤਾ ਅਨੁਸਾਰ ਅਸ਼ੋਕ ਚੱਕਰ ਕਿਸ ਚੀਜ਼ ਦਾ ਪ੍ਰਤੀਕ ਹੈ? ਝੰਡੇ ਵਿਚਲਾ ਅਸ਼ੋਕ ਚੱਕਰ ਜੋ ਹੈ ਵਿਕਾਸ ਦਾ ਪ੍ਰਤੀਕ ਹੈ। ਪ੍ਰਸ਼ਨ ਤੀਸਰਾ ਭਾਗ ਨੰਬਰ ਦੋ ਕਰਨ ਲੱਗੇ ਹਾਂ ਵਿਆਕਰਣ ਵਾਲਾ, ਜਿਹਦਾ ਤੀਜਾ ਪ੍ਰਸ਼ਨ ਹੈ ਸਮਾਸੀ ਸ਼ਬਦ। ਪੁੱਛੇ ਗਏ ਅਨੁਸਾਰ ਤਿੰਨ ਪ੍ਰਸ਼ਨਾਂ ਚੋਂ ਕੋਈ ਦੋ ਕਰਨੇ ਸੀਗੇ, ਜਿਨ੍ਹਾਂ ਨੂੰ ਤਿੰਨ ਆਉਂਦੇ ਸੀ ਉਹ ਤਿੰਨ ਵੀ ਕਰ ਸਕਦੇ ਨੇ। ਤੇ ਉਹ ਕਈ ਵਾਰੀ ਕੀ ਹੁੰਦਾ ਹੈਗਾ, ਜੇ ਤਿੰਨਾਂ ਵਿੱਚੋਂ ਇੱਕ ਗਲਤ ਹੁੰਦਾ ਹੈਗਾ ਤਾਂ ਜਿਹੜੇ ਹੈਗੇ ਨੰਬਰ ਜੋ ਹੈ ਤਰੀਕੇ ਨਾਲ ਸਾਨੂੰ ਮਿਲ ਜਾਂਦੇ ਨੇ, ਠੀਕ ਹੈ, ਕੋਈ ਇੱਕ ਗਲਤ ਦਾ ਨੁਕਸਾਨ ਨਹੀਂ ਹੁੰਦਾ। ਪ੍ਰਸ਼ਨ ਤੀਸਰੇ ਦਾ ਪਹਿਲਾ, ਹੇਠ ਲਿਖਿਆਂ ਵਿੱਚੋਂ ਕਿਹੜਾ ਸਮਾਸੀ ਸ਼ਬਦ ਦੁਹਰਾਵੇਂ ਸ਼ਬਦਾਂ ਦੇ ਸੁਮੇਲ ਨਾਲ ਨਹੀਂ ਬਣਿਆ? ਹੁਣ ਸਾਰੇ ਹੀ ਦੁਹਰਾਵੇਂ ਸੀਗੇ, ਸਿਰਫ ਇੱਕ ਸੀਗਾ ਜੋ ਦੁਹਰਾਵੇਂ ਸ਼ਬਦਾਂ ਦੇ ਸੁਮੇਲ ਤੋਂ ਨਹੀਂ ਬਣਿਆ, ਉਹ ਪਹਿਲਾ ਭਾਗ ਹੈ ਸਮਾਜ ਸੇਵਕ। ਪ੍ਰਸ਼ਨ ਦੋ, ਹੇਠ ਲਿਖਿਆਂ ਵਿੱਚੋਂ ਕਿਹੜਾ ਸਮਾਸੀ ਸ਼ਬਦ ਨਾਮ ਪਲੱਸ ਨਾਮ ਸ਼ਬਦਾਂ ਦੇ ਸੁਮੇਲ ਨਾਲ ਬਣਿਆ ਹੈ? ਉਹ ਹੈ ਬੀ ਭਾਗ, ਜਲ ਘਰ। ਤੀਸਰਾ, ਹੇਠ ਲਿਖੇ ਵਿਕਲਪਾਂ ਵਿੱਚੋਂ ਸਹੀ ਸਮਾਸੀ ਸ਼ਬਦ ਚੁਣੋ।
ਇਹਦੇ ਵਿੱਚੋਂ ਹੈ ਬੀ ਭਾਗ ਸਹੀ, ਸੁੱਧ ਬੁੱਧ। ਪ੍ਰਸ਼ਨ ਨੰਬਰ ਚਾਰ, ਬਹੁ ਅਰਥਕ ਸ਼ਬਦ। ਪੁੱਛੇ ਗਏ ਅਨੁਸਾਰ ਫਿਰ ਅਸੀਂ ਤਿੰਨ ਵਿੱਚੋਂ ਕੋਈ ਦੋ ਹੱਲ ਕਰਨੇ ਨੇ, ਜਿਹਦਾ ਪਹਿਲਾ ਭਾਗ ਹੈ, ਹੇਠ ਲਿਖੇ ਵਾਕਾਂ ਵਿਚਲੀਆਂ ਖਾਲੀ ਥਾਵਾਂ ਭਰਨ ਲਈ ਢੁਕਵਾਂ ਬਹੁ ਅਰਥਕ ਸ਼ਬਦ ਚੁਣੋ। ਪਹਿਲਾ ਹੈ, ਦਫ਼ਤਰ ਵਿੱਚ ਜ਼ਿਆਦਾ ਕੰਮ ਕਰ ਕੰਮ ਕਾਰਨ ਪਰਸੋਂ ਮੇਰੀ ਗਰਦਨ ਡੈਸ਼ ਗਈ। ਲੋਕਾਂ ਨੂੰ ਲੱਗਦਾ ਹੈ ਮੇਰੇ ਕਮਰੇ ਵਿੱਚ ਡੈਸ਼ ਆ ਗਈ ਹੈ, ਤਾਂ ਹੀ ਮੈਂ ਇਸ ਤਰ੍ਹਾਂ ਤੁਰ ਰਿਹਾ ਹਾਂ। ਮੇਰੀ ਤਾਂ ਹਾਲਤ ਇਹ ਹੈ ਕਿ ਮੇਰੇ ਤੋਂ ਡੈਸ਼ ਵੀ ਨਹੀਂ ਲਈ ਜਾ ਰਹੀ। ਮੇਰੀ ਸਥਿਤੀ ਸਮ ਸਮਝਣ ਦੀ ਬਜਾਏ ਪਿੰਡ ਦੇ ਲੋਕ ਮੇਰੇ ਸਾਹਮਣੇ ਐਵੇਂ ਹੀ ਡੈਸ਼ ਰਹੇ ਹਨ। ਉੱਤਰ ਹੈ ਬੀ ਭਾਗ ਆਕੜ। ਮੇਰੀ ਗਰਦਨ ਆਕੜ ਗਈ, ਮੇਰੇ ਵਿੱਚ ਆਕੜ ਆ ਗਈ, ਮੇਰੇ ਤੋਂ ਆਕੜ ਵੀ ਨਹੀਂ ਲਈ ਜਾ ਰਹੀ। ਅਗਲਾ ਹੈ, ਮੇਰੇ ਸਾਹਮਣੇ ਐਵੇਂ ਹੀ ਲੋਕ ਜੋ ਹੈ ਆਕੜ ਰਹੇ ਹਨ। ਇਸ ਦਾ ਦੂਸਰਾ ਭਾਗ, ਜਿਸ ਸ਼ਬਦ ਦਾ ਉਚਾਰਨ ਤੇ ਰੂਪ ਇੱਕੋ ਰਹੇ ਪਰ ਅਰਥ ਅਲੱਗ-ਅਲੱਗ ਪ੍ਰਗਟ ਹੁੰਦੇ ਹੋਣ, ਉਸ ਨੂੰ ਡੈਸ਼ ਆਖਦੇ ਹਨ। ਸਹੀ ਵਿਕਲਪ ਚੁਣ ਕੇ ਖਾਲੀ ਸਥਾਨ ਭਰੋ। ਸੀ ਭਾਗ ਸਹੀ ਉੱਤਰ ਹੈ, ਬਹੁ ਅਰਥਕ ਸ਼ਬਦ। ਪ੍ਰਸ਼ਨ ਨੰਬਰ ਤਿੰਨ, ਆਦਰ ਦਾ ਇੱਕ ਅਰਥ ਹੈ ਇੱਜ਼ਤ ਤੇ ਦੂਜਾ ਅਰਥ ਹੈ ਸਤਿਕਾਰ। ਪਹਿਲਾ ਭਾਗ ਹੀ ਸਹੀ ਹੈ। ਪ੍ਰਸ਼ਨ ਨੰਬਰ ਪੰਜ, ਕਿਰਿਆ ਵਿਸ਼ੇਸ਼ਣ। ਪੁੱਛੇ ਗਏ ਅਨੁਸਾਰ ਤਿੰਨ ਵਿੱਚੋਂ ਕੋਈ ਦੋ ਹੱਲ ਕਰਨੇ ਨੇ। ਹੇਠ ਲਿਖੇ ਸ਼ਬਦ ਸਮੂਹ, ਪਹਿਲਾ ਹੈ, ਹੇਠ ਲਿਖੇ ਸ਼ਬਦ ਸਮੂਹਾਂ ਵਿੱਚੋਂ ਕਾਲਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਇਹਦਾ ਬੀ ਭਾਗ ਸਹੀ ਹੈ, ਹੁਣ, ਜਦੋਂ ਤੇ ਪਰਸੋਂ। ਅਗਲਾ ਹੈ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਪਤਾ ਲੱਗੇ, ਉਹਨੂੰ ਕਿਹੜਾ ਕੀ ਕਿਹਾ ਜਾਂਦਾ? ਕਿਰਿਆ ਵਿਸ਼ੇਸ਼ਣ, ਨਿਰਣੈਵਾਚਕ ਕਿਰਿਆ ਵਿਸ਼ੇਸ਼ਣ। ਡੀ ਭਾਗ ਸਹੀ ਹੈ। ਤੀਸਰਾ ਪ੍ਰਸ਼ਨ, ਹੇਠ ਲਿਖੇ ਵਾਕ ਵਿੱਚੋਂ ਕਿਰਿਆ ਵਿਸ਼ੇਸ਼ਣ ਚੁਣੋ। ਤੁਸੀਂ ਮਿਹਨਤ ਨਹੀਂ ਕੀਤੀ, ਇਸ ਲਈ ਫੇਲ ਹੋ ਗਏ, ਤਾਂ ਇਸ ਲਈ ਜੋ ਹੈ ਸਹੀ ਆਨਸਰ ਹੈ ਸੀ ਭਾਗ। ਪ੍ਰਸ਼ਨ ਨੰਬਰ ਛੇ, ਅਗੇਤਰ ਪਿਛੇਤਰ। ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਅਗੇਤਰ ਨੂੰ ਵਰਤ ਕੇ ਦੋ ਦੋ ਸ਼ਬਦ ਬਣਾਓ। ਦੋ ਅਗੇਤਰ ਦੇ ਸ਼ਬਦ ਦਿੱਤੇ ਹੋਏ ਸੀ। ਪਹਿਲਾ ਸੀਗਾ ਉਪ, ਇਹਦੇ ਤੋਂ ਕੋਈ ਵੀ ਦੋ ਬਣਾ ਸਕਦੇ ਸੀ, ਜਿਵੇਂ ਕਿ ਉਪਰਾਜ, ਉਪ ਮੰਤਰੀ, ਉਪ ਮੁੱਖ ਮੰਤਰੀ, ਕੁਝ ਵੀ ਬਣਾ ਸਕਦੇ ਹੋ। ਦੂਰ ਤੋਂ ਦੂਰਦਰਸ਼ੀ, ਦੂਰਦਰਸ਼ਨ, ਠੀਕ ਹੈ। ਅਗਲਾ ਹੈ ਪ੍ਰਸ਼ਨ ਨੰਬਰ ਦੋ, ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਪਿਛੇਤਰ ਨੂੰ ਵਰਤ ਕੇ ਦੋ ਦੋ ਸ਼ਬਦ ਬਣਾਓ। ਹੀਣ, ਹੀਣ ਤੋਂ ਹੋ ਗਿਆ ਬਲਹੀਨ, ਬੁੱਧੀਹੀਨ। ਦੂਸਰਾ ਹੈ ਦਾਰ, ਦਾਰ ਤੋਂ ਸੇਵਾਦਾਰ, ਕਰਜ਼ਦਾਰ, ਜਮਾਦਾਰ, ਕੁਝ ਵੀ ਬਣਾ ਸਕਦੇ ਹੋ ਤੁਸੀਂ ਆਪਣੀ ਮਰਜ਼ੀ ਦੇ ਨਾਲ। ਪ੍ਰਸ਼ਨ ਨੰਬਰ ਸੱਤ ਹੈ ਮੁਹਾਵਰੇ। ਹੇਠ ਲਿਖਿਆਂ ਵਿੱਚੋਂ ਕਿਸੇ ਚਾਰ ਮੁਹਾਵਰਿਆਂ ਨੂੰ ਇਸ ਤਰ੍ਹਾਂ ਵਾਕਾਂ ਵਿੱਚ ਵਰਤੋ ਕਿ ਉਹਨਾਂ ਦੇ ਅਰਥ ਸਪਸ਼ਟ ਹੋ ਜਾਣ। ਪਹਿਲਾ ਮੁਹਾਵਰਾ ਸੀ ਕੰਨਾਂ ਨੂੰ ਹੱਥ ਲਾਉਣਾ, ਜਿਹਦਾ ਅਰਥ ਹੁੰਦਾ ਹੈ ਤੌਬਾ ਕਰਨੀ। ਤੁਸੀਂ ਆਪਣੇ ਆਪ ਵਾਕ ਆਪਣੀ ਸਮਝ ਅਨੁਸਾਰ ਬਣਾਉਣਾ ਸੀ, ਉੱਥੇ ਕੋਈ ਅਰਥ ਨਹੀਂ ਦੱਸਣੇ ਸੀ, ਸਿੱਧੇ ਹੀ ਉਹਨਾਂ ਤੋਂ ਤੁਸੀਂ ਵਾਕ ਬਣਾਉਣੇ ਸੀ। ਇਹ ਤਾਂ ਮੈਂ ਤੁਹਾਡੇ ਸਮਝਾਉਣ ਦੇ ਲਈ ਤੁਹਾਨੂੰ ਅਰਥ ਦੱਸਣ ਲੱਗੀ ਹਾਂ। ਦੂਸਰਾ ਹੈ ਖਾਰ ਖਾਣੀ, ਜਿਹਦਾ ਮਤਲਬ ਹੁੰਦਾ ਈਰਖਾ ਕਰਨੀ। ਤੀਸਰਾ ਗਲ ਨਾਲ ਲਾਉਣਾ, ਪਿਆਰ ਕਰਨਾ। ਚੌਥਾ ਘਰ ਸਿਰ ਤੇ ਚੁੱਕ ਲੈਣਾ, ਰੌਲਾ ਪਾਉਣਾ। ਪੰਜਵਾਂ ਛਿੱਲ ਲਾਉਣੀ, ਲੁੱਟਣਾ। ਤੇ ਛੇਵਾਂ ਹੈ ਝੋਲੀ ਅੱਡਣਾ, ਮਤਲਬ ਮੰਗਣਾ। ਹੁਣ ਆ ਗਿਆ ਜੀ ਸਾਡਾ ਭਾਗ ਨੰਬਰ ਤੀਸਰਾ, ਪ੍ਰਭਾਵਸ਼ਾਲੀ ਲਿਖਣ ਕੌਸ਼ਲ, ਜਿਹੜਾ ਕਿ ਰਾਈਟਿੰਗ ਸਕਿੱਲ ਦਾ ਏਰੀਆ ਸੀਗਾ, ਜਿਹਦਾ ਅਠਾਰਾਂ ਨੰਬਰ ਸੀਗੇ, ਜਿਹਦੇ ਅਠਾਰਾਂ ਅੰਕ। ਜਿਹ 'ਚ ਪਹਿਲਾ ਸੀਗਾ ਲੇਖ ਰਚਨਾ, ਜੋ ਕਿ ਤੁਸੀਂ ਇੱਕ ਵਿਸ਼ੇ ਤੇ ਕਰਨੀ ਸੀ ਦੋ ਸੌ ਸ਼ਬਦਾਂ ਦੇ ਅੰਦਰ। ਪਹਿਲਾ ਸੀਗਾ ਨਾਨਕ ਦੁਖੀਆ ਸਭ ਸੰਸਾਰ। ਹਿੰਟਸ ਜਿੰਨੇ ਨੁਕਤੇ ਦਿੱਤੇ ਹੋਏ ਨੇ, ਉਹ ਸਾਰੇ ਨੁਕਤਿਆਂ ਨੂੰ ਕਵਰ ਕਰਦੇ ਹੋਏ ਲੇਖ ਰਚਨਾ ਜੋ ਹੈ ਕਰਨੀ ਹੈ। ਦੂਸਰਾ ਸੀਗਾ ਕੰਪਿਊਟਰ ਦੀ ਵਰਤੋਂ ਦੇ ਲਾਭ ਤੇ ਹਾਨੀਆਂ। ਤੀਸਰਾ ਰੁੱਖਾਂ ਦੇ ਲਾਭ। ਤੁਸੀਂ ਤਿੰਨਾਂ ਵਿੱਚੋਂ ਕੋਈ ਇੱਕ ਕਰਕੇ ਆਏ ਹੋਵੋਗੇ, ਮੈਨੂੰ ਉਮੀਦ ਹੋਏਗੀ ਤੁਸੀਂ ਵਧੀਆ ਹੀ ਲਿਖਿਆ ਹੋਏਗਾ। ਪ੍ਰਸ਼ਨ ਨੰਬਰ ਨੌ ਹੈ ਪੱਤਰ ਰਚਨਾ, ਦੋ ਵਿੱਚੋਂ ਕੋਈ ਇੱਕ ਕਰਨਾ ਸੀਗਾ। ਪਹਿਲਾ ਸੀਗਾ, ਮੰਨ ਲਓ ਤੁਸੀਂ ਹੋਸਟਲ 'ਚ ਰਹਿ ਕੇ ਆਪਣੀ ਪੜ੍ਹਾਈ ਕਰ ਰਹੇ ਹੋ ਤੇ ਤੁਹਾਡੇ ਮਾਪਿਆਂ ਨੇ ਤੁਹਾਡੇ ਭਰਾ ਦੇ ਵੱਡੇ ਭਰਾ ਦੇ ਵਿਆਹ ਦੇ ਪ੍ਰੋਗਰਾਮਾਂ ਤੇ ਰਸਮਾਂ ਬਾਰੇ ਤੁਹਾਨੂੰ ਚਿੱਠੀ ਲਿਖ ਕੇ ਤੁਹਾਡੀ ਸਲਾਹ ਪੁੱਛੀ ਹੈ।
ਇੱਕ ਪੱਤਰ ਰਾਹੀਂ ਦੱਸੋ ਕਿ ਉਹਨਾਂ ਵਿੱਚ ਹੋਰ ਕੀ ਕੀ ਸੁਧਾਰ ਕੀਤੇ ਜਾ ਸਕਦੇ ਹਨ। ਇਹਦੇ ਵੀ ਨੁਕਤੇ ਦਿੱਤੇ ਹੋਏ ਨੇ। ਦੂਸਰਾ ਪੱਤਰ ਸੀ, ਤੁਸੀਂ ਆਪਣੇ ਸਕੂਲ ਵਿੱਚ ਅੰਤਰ ਸੈਕਸ਼ਨ ਕਵਿਤਾ ਉਚਾਰਨ ਮੁਕਾਬਲਾ ਕਰਾਉਣਾ ਚਾਹੁੰਦੇ ਹੋ। ਸਕੂਲ ਦੀ ਸਾਹਿਤ ਸਭਾ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਇਸ ਦੀ ਇਜਾਜ਼ਤ ਲੈਣ ਲਈ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਬਿਨੈ ਪੱਤਰ ਲਿਖੋ। ਇੱਕ ਤਾਂ ਫਾਰਮਲ ਆ ਗਿਆ ਲੈਟਰ, ਦੂਜਾ ਇਨਫਾਰਮਲ ਆ ਗਿਆ। ਇਸ ਦੇ ਵੀ ਹਿੰਟਸ ਨੂੰ ਉਠਾ ਕੇ, ਨੁਕਤਿਆਂ ਨੂੰ ਚੱਕ ਕੇ ਤੁਸੀਂ ਲਿਖਣਾ ਸੀ। ਹੁਣ ਆ ਗਿਆ ਸਾਡਾ ਪ੍ਰਸ਼ਨ ਨੰਬਰ ਦਸ, ਜਿਹੜਾ ਕਿ ਬਹੁਤ ਹੀ ਵਧੀਆ ਤੇ ਅੰਕ ਲੈਣ ਵਾਲਾ ਜੋ ਹੁੰਦਾ ਪ੍ਰਸ਼ਨ ਹੁੰਦਾ ਹੈਗਾ, ਜਿਹਦੇ ਵਿੱਚ ਤਸਵੀਰ ਦੇਖ ਕੇ ਤੁਸੀਂ ਉੱਤਰ ਦੇਣਾ ਸੀਗਾ। ਤਸਵੀਰ ਜੋ ਹੈ ਇੱਕ ਕਲਾਸ ਦੀ ਬਣੀ ਹੋਈ ਹੈ, ਜਿਹੜੀ ਕਿ ਜਿੱਥੇ ਕਿ ਬੱਚੇ ਚਿੱਤਰਕਾਰੀ, ਡਰਾਇੰਗ ਸਿੱਖ ਰਹੇ ਨੇ, ਹਨਾ, ਬੈਠੇ ਹੋਏ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਰਹੇ ਨੇ। ਹੁਣ ਅਸੀਂ ਤਸਵੀਰ ਵਰਣਨ ਦੇਖਿਆ ਕਿ ਬਲੈਕ ਬੋਰਡ ਦੇ ਉੱਤੇ ਵੀ ਕੁਝ ਤਸਵੀਰਾਂ ਬਣੀਆਂ ਹੋਈਆਂ ਨੇ, ਠੀਕ ਹੈ। ਤਾਂ ਇਹ ਵਿਦਿਆਰਥੀਆਂ ਦਾ ਪ੍ਰ ਪ੍ਰਦਰਸ਼ਨ ਜੋ ਹੈ, ਚਿੱਤਰ ਜੋ ਸਾਹਮਣੇ ਤਸਵੀਰਾਂ ਪਈਆਂ ਨੇ, ਉਹਨਾਂ ਨੂੰ ਦੇਖ ਕੇ ਉਹ ਆਪਣੀ ਕਲਾਕਾਰੀ ਆਪਣੇ ਡਰਾਇੰਗ ਬੋਰਡ ਦੇ ਉੱਤੇ ਬਣਾ ਰਹੇ ਨੇ। ਅਗਲਾ ਜੋ ਭਾਗ ਚੌਥਾ ਸਾਡਾ ਪਾਠ ਪੁਸਤਕਾਂ 'ਤੇ ਆਧਾਰਿਤ ਪ੍ਰਸ਼ਨ ਹੈ। ਪਹਿਲਾ ਗਿਆਰ੍ਹਵਾਂ ਪ੍ਰਸ਼ਨ ਹੈ, ਜਿਹਦਾ ਪਹਿਲਾ ਭਾਗ ਹੈ ਕਹਾਣੀ ਤੇ ਵਾਰਤਕ ਵਿੱਚੋਂ ਕੋਈ ਛੇ ਵਿੱਚੋਂ ਅਸੀਂ ਪੰਜ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਜਿਸ ਵਿਅਕਤੀ ਨੂੰ ਘਰ ਦਾ ਪਿਆਰ ਨਹੀਂ ਮਿਲਿਆ ਹੁੰਦਾ, ਉਹਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ? ਘਰ ਦਾ ਪਿਆਰ ਲੇਖ ਦੇ ਆਧਾਰ ਤੇ ਦੱਸੋ। ਉੱਤਰ ਹੈ ਡੀ ਭਾਗ ਸੜੀਅਲ। ਇਹਦਾ ਦੂਜਾ ਭਾਗ, ਬੋਲੀ ਲੇਖ ਅਨੁਸਾਰ ਅਣਬੋਲਿਆ ਮਨੁੱਖ ਕਿਹੋ ਜਿਹਾ ਹੁੰਦਾ ਹੈ? ਸੀ ਭਾਗ ਸਹੀ ਹੈ, ਬੂਹੇ ਬੰਦ ਮਕਾਨ ਵਰਗਾ। ਪ੍ਰਸ਼ਨ ਤਿੰਨ, ਮੇਰੇ ਵੱਡੇ ਵਡੇਰੇ ਲੇਖ ਅਨੁਸਾਰ ਲੇਖਕ ਦੇ ਦਾਦੇ ਹੋਰੀ ਕਿੰਨੇ ਭਰਾ ਸੀ? ਬੀ ਭਾਗ ਸਹੀ ਹੈ, ਚਾਰ ਭਰਾ ਸੀਗੇ ਉਹ। ਪ੍ਰਸ਼ਨ ਨੰਬਰ ਚਾਰ, ਕੁਲਫੀ ਕਹਾਣੀ ਵਿੱਚ ਲੇਖਕ ਨੇ ਆਪਣੇ ਸਾਥੀ ਤੋਂ ਕਿੰਨੇ ਰੁਪਏ ਉਧਾਰ ਲਏ? ਤਿੰਨ ਰੁਪਏ ਉਧਾਰ ਲਏ ਸੀ, ਬੀ ਭਾਗ ਸਹੀ ਹੈ। ਪ੍ਰਸ਼ਨ ਪੰਜ, ਧਰਤੀ ਹੇਠਲਾ ਬਲਦ ਕਹਾਣੀ ਵਿੱਚ ਮਾਨ ਸਿੰਘ ਨੂੰ ਕਰਮ ਸਿੰਘ ਦੀ ਮੌਤ ਬਾਰੇ ਕਿਸ ਤੋਂ ਪਤਾ ਲੱਗਿਆ? ਡਾਕੀਏ ਤੋਂ ਪਤਾ ਚੱਲਿਆ ਸੀ, ਸੀ ਭਾਗ ਸਹੀ ਹੈ। ਅਗਲਾ ਹੈ ਪ੍ਰਸ਼ਨ ਨੰਬਰ ਛੇ, ਅੰਗ ਸੰਗ ਕਹਾਣੀ ਵਿੱਚ ਕਰਤਾਰ ਸਿੰਘ ਦੇ ਬਿਮਾਰ ਹੋਣ ਤੇ ਅਮਰੀਕ ਸਿੰਘ ਨੂੰ ਕੌਣ ਲੈਣ ਗਿਆ ਸੀ? ਇਹ ਉੱਤਰ ਜੋ ਹੈ ਮਹਿੰਦਰ ਬਿਲਕੁਲ ਸਹੀ ਹੈ। ਬਾਰਾਂ ਨੰਬਰ ਪ੍ਰਸ਼ਨ ਕਵਿਤਾ ਅਤੇ ਇਕਾਂਗੀ ਵਿੱਚੋਂ ਹੈ, ਛੇ ਵਿੱਚੋਂ ਕੋਈ ਪੰਜ ਹੱਲ ਕਰਨੇ ਨੇ। ਪਹਿਲਾ ਭਾਗ ਹੈ, ਅਸੀਂ ਖਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਸਤਰਾਂ ਕਿਸ ਰਚਨਾ ਵਿੱਚੋਂ ਨੇ? ਪਹਿਲਾ ਹੀ ਭਾਗ ਸਹੀ ਸੀ, ਇਹ ਭਾਗ ਕਿਰਪਾ ਕਰਕੇ ਬਖਸ਼ ਲੈ। ਦੂਸਰਾ ਪ੍ਰਸ਼ਨ, ਸ਼ਾਹ ਮੁਹੰਮਦ ਦੀ ਰਚਨਾ ਜੰਗ ਦਾ ਹਾਲ ਵਿੱਚ ਆਏ ਸ਼ਬਦ ਮੈਕਜੀਨਾ ਤੋਂ ਕੀ ਭਾਵ ਹੈ? ਸੀ ਉੱਤਰ ਸ਼ਸਤਰ ਘਰ, ਜਿਹਨੂੰ ਅਸਲਾ ਖਾਨਾ ਜਾਂ ਬਾਰੂਦ ਖਾਨਾ ਵੀ ਕਿਹਾ ਜਾਂਦਾ ਹੈ। ਮੈਂ ਆਪਣੀ ਰਿਵੀਜ਼ਨ 'ਚ ਵੀ ਇਹ ਪ੍ਰਸ਼ਨ ਬਾਰ-ਬਾਰ ਦੁਹਰਾਇਆ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਨ ਬੋਲੇ ਸੀ। ਪ੍ਰਸ਼ਨ ਨੰਬਰ ਤਿੰਨ, ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ, ਸਤਰਾਂ ਵਿੱਚ ਭੰਡ ਸ਼ਬਦ ਦੇ ਅਰਥ ਹੇਠ ਲਿਖੇ ਵਿਕਲਪਾਂ ਵਿੱਚੋਂ ਚੁਣੋ। ਇਹਦਾ ਸਹੀ ਉੱਤਰ ਹੈ ਡੀ ਇਸਤਰੀ। ਚੌਥਾ ਪ੍ਰਸ਼ਨ, ਮਿਲ ਗਈ ਵੇ ਪੁੱਤ ਸਿੱਖਿਆ, ਹੁਣ ਮੇਰੇ ਮਗਰ ਇਹ ਗੱਲ ਨਾ ਪਾ ਦਿਓ, ਦੂਜਾ ਵਿਆਹ ਇਕਾਂਗੀ ਵਿੱਚ ਇਹ ਸ਼ਬਦ ਕਿਸ ਨੇ ਕਹੇ? ਨਿਹਾਲ ਕੌਰ ਨੇ ਕਹੇ ਸੀ, ਸੀ ਭਾਗ ਸਹੀ ਹੈ। ਪ੍ਰਸ਼ਨ ਨੰਬਰ ਪੰਜ, ਜਫਰਨਾਮਾ ਇਕਾਂਗੀ ਅਨੁਸਾਰ ਕਿਸ ਮੁਗਲ ਬਾਦਸ਼ਾਹ ਨੇ ਗੁਰੂ ਨਾਨਕ ਦੇਵ ਜੀ ਦੇ ਅੱਗੇ ਆਪਣਾ ਸਿਰ ਝੁਕਾਇਆ ਸੀ? ਬਾਬਰ। ਇਹ ਭਾਗ ਬਿਲਕੁਲ ਸਹੀ ਹੈ। ਪ੍ਰਸ਼ਨ ਛੇ, ਵਜ਼ੀਰ ਖਾਨ ਨੇ ਗੁਰੂ ਜੀ ਦੇ ਦੋਵੇਂ ਛੋਟੇ ਬੇਟੇ ਜਿਉਂਦੇ ਨੀਹਾਂ ਵਿੱਚ ਚਿਣਵਾ ਕੇ ਮਰਵਾ ਦਿੱਤੇ ਹਨ। ਜਫਰਨਾਮਾ ਇਕਾਂਗੀ ਵਿੱਚ ਇਹ ਸ਼ਬਦ ਕਿਸ ਨੇ ਕਹੇ? ਔਰੰਗਜ਼ੇਬ ਨੇ। ਸੀ ਭਾਗ ਸਹੀ ਹੈ। ਪ੍ਰਸ਼ਨ ਤੇਰਾਂ, ਕਹਾਣੀ ਅਤੇ ਵਾਰਤਕ ਵਿੱਚੋਂ ਕਿਸੇ ਚਾਰ ਪ੍ਰਸ਼ਨਾਂ ਦੇ ਉੱਤਰ ਇੱਕ ਇੱਕ ਸ਼ਬਦ ਇੱਕ ਦੋ ਸ਼ਬਦਾਂ ਵਿੱਚ ਦੇਣੇ ਨੇ, ਜਿਹਦਾ ਪਹਿਲਾ ਪ੍ਰਸ਼ਨ ਹੈ, ਮੇਰੇ ਵੱਡੇ ਵਡੇਰੇ ਲੇਖ ਵਿੱਚ ਪ੍ਰਸ਼ਾਦ ਦਾ ਸਾਰਾ ਕੜਾਹਾ ਕਿਹਨਾਂ ਨੇ ਸਮੇਟ ਛੱਡਿਆ? ਉਹ ਚਾਰੋਂ ਭਰਾਵਾਂ ਨੇ, ਚਾਰੋਂ ਦਾਦਿਆਂ ਨੇ, ਚਾਰੋਂ ਬਾਬਿਆਂ ਨੇ। ਪ੍ਰਸ਼ਨ ਦੋ, ਬੋਲੀ ਲੇਖ ਵਿੱਚ ਬੱਚਿਆਂ ਦੀ ਦੁਨੀਆ ਵਿੱਚ ਕਿਹੜਾ ਵਾਧਾ ਕਾਇਮ ਰੱਖਣ ਦੀ ਗੱਲ ਕਰੀ ਗਈ ਹੈ? ਅਮੀਰੀ ਦੀ ਦੁਨੀਆ ਦਾ ਵਾਧਾ ਕਾਇਮ ਕਰਨ ਦੀ ਗੱਲ ਕੀਤੀ ਗਈ ਹੈ। ਪ੍ਰਸ਼ਨ ਤਿੰਨ, ਘਰ ਦਾ ਪਿਆਰ ਲੇਖ ਅਨੁਸਾਰ ਲੇਖਕ ਜਦੋਂ ਰਾਵਲਪਿੰਡੀ ਪੜ੍ਹਦਾ ਸੀ ਤਾਂ ਕਿਹੜਾ ਦਿਨ ਕੱਟਣ ਲਈ ਉਹ ਆਪਣੇ ਪਿੰਡ ਜਾਇਆ ਕਰਦਾ ਸੀ? ਐਤਵਾਰ ਦਾ ਦਿਨ। ਪ੍ਰਸ਼ਨ ਨੰਬਰ ਚਾਰ, ਕਾਕੇ ਦੇ ਢੁੱਡ ਮਾਰਨ ਕਾਰਨ ਸ਼ਾਹ ਦਾ ਮੁੰਡਾ ਕਿੱਥੇ ਜਾ ਕੇ ਡਿੱਗ ਪਿਆ ਸੀ? ਕੁਲਫੀ ਕਹਾਣੀ ਦੇ ਆਧਾਰ ਤੇ ਦੱਸੋ। ਉੱਤਰ ਹੈਗਾ ਨਾਲੀ, ਤੇ ਦੂਜਾ ਇਹਨੂੰ ਅਸੀਂ ਮੋਰੀ ਵੀ ਕਹਿ ਸਕਦੇ ਹਾਂ। ਪ੍ਰਸ਼ਨ ਪੰਜ, ਧਰਤੀ ਹੇਠਲਾ ਬਲਦ ਕਹਾਣੀ ਵਿੱਚ ਮਾਨ ਸਿੰਘ ਤਰਨ ਤਾਰਨ ਕਿਸ ਨਾਲ ਗਿਆ? ਜਸਵੰਤ ਸਿੰਘ ਨਾਲ ਗਿਆ, ਕਰਮ ਸਿੰਘ ਦੇ ਛੋਟੇ ਭਰਾ ਨਾਲ। ਪ੍ਰਸ਼ਨ ਚੌਦਾਂ, ਕਹਾਣੀ, ਵਾਰਤਕ ਤੇ ਇਕਾਂਗੀ ਵਿੱਚੋਂ ਕਿਸੇ ਸੱਤ ਪ੍ਰਸ਼ਨਾਂ ਦੇ ਉੱਤਰ ਅਸੀਂ ਪੱਚੀ ਤੋਂ ਤੀਹ ਸ਼ਬਦਾਂ ਵਿੱਚ ਦੇਣੇ ਸੀ। ਪਹਿਲਾ ਪ੍ਰਸ਼ਨ ਹੈ, ਅੰਗ ਸੰਗ ਕਹਾਣੀ ਵਿੱਚ ਅਮਰੀਕ ਸਿੰਘ ਨੂੰ ਆਪਣਾ ਆਪ ਵੀ ਆਪਣੇ ਪਿਓ ਦੀ ਮੌਤ ਦਾ ਇੱਕ ਕਾਰਨ ਲੱਗਦਾ ਹੈ। ਤੁਹਾਨੂੰ ਉਸ ਦੀ ਇਹ ਗੱਲ ਕਿੰਨੀ ਕੁ ਸਹੀ ਲੱਗਦੀ ਹੈ? ਆਪਣੇ ਵਿਚਾਰ ਪ੍ਰਗਟ ਕਰੋ। ਅਮਰੀਕ ਸਿੰਘ ਦੇ ਅਕੋਰਡਿੰਗ ਕਈ ਵਾਰ ਇਹ ਗੱਲ ਸਹੀ ਵੀ ਹੈ, ਕਿਉਂਕਿ ਉਹ ਆਪਣੇ ਪਿਤਾ ਕੋਲ ਨਹੀਂ ਰਹਿੰਦਾ ਸੀ ਅਤੇ ਉਹਨੂੰ ਲੱਗਦਾ ਸੀ ਜੇ ਮੈਂ ਆਪਣੇ ਪਿਤਾ ਕੋਲ ਰਹਿੰਦਾ ਤਾਂ ਮੈਂ ਉਸਨੂੰ ਨਸ਼ੇ ਦੀ ਆਦਤ ਤੋਂ ਸ਼ਾਇਦ ਛੁਡਵਾ ਲੈਂਦਾ, ਉਹ ਇੰਨੇ ਨਸ਼ੇ ਪੱਤੇ ਨਾ ਕਰਦਾ। ਤਾਂ ਇਹ ਦੋਨੋਂ ਵਿਚਾਰ ਹੀ ਸਹੀ ਵੀ ਹੋ ਸਕਦਾ, ਗਲਤ ਵੀ ਹੋ ਸਕਦਾ। ਬੱਚਿਆਂ ਨੇ ਆਪਣੇ ਆਪਣੇ ਵਿਚਾਰ ਪ੍ਰਗਟ ਕਰਨੇ ਸੀ। ਦੂਸਰਾ ਹੈ, ਕੁਲਫੀ ਕਹਾਣੀ ਦੇ ਆਧਾਰ 'ਤੇ ਆਪਣੇ ਵਿਚਾਰ ਪ੍ਰਗਟਾਓ ਕਿ ਲੇਖਕ ਇਸ ਕਹਾਣੀ ਰਾਹੀਂ ਕੀ ਸੰਦੇਸ਼ ਦੇਣਾ ਚਾਹੁੰਦਾ ਹੈ। ਇੱਕ ਤਾਂ ਇਸ ਕਹਾਣੀ ਤੋਂ ਸਭ ਤੋਂ ਸਭ ਤੋਂ ਪਹਿਲਾਂ ਤਾਂ ਸਾਨੂੰ ਬੰਦੇ ਨੂੰ ਬੰਦੇ ਦੀ ਆਰਥਿਕ ਤੰਗੀ ਜੋ ਹੈ ਨਜ਼ਰ ਆਉਂਦੀ ਹੈ ਕਿ ਪੈਸੇ ਦੀ ਤੰਗੀ ਜੋ ਹੈ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੁੰਦੀ ਹੈ। ਬੰਦਾ ਆਪਣੇ ਬੱਚੇ ਦੀ ਮਾਮੂਲੀ ਜਿਹੀ ਇੱਛਾ ਵੀ ਨਹੀਂ ਪੂਰੀ ਕਰ ਸਕਦਾ। ਦੂਸਰਾ ਕਿ ਉਹ ਆਪਣੇ ਹੱਕਾਂ ਦੇ ਲਈ ਆਵਾਜ਼ ਨਹੀਂ ਉਠਾ ਸਕਦਾ, ਬੇਰੁਜ਼ਗਾਰੀ ਦਾ ਖਤਰਾ ਉਹਨੂੰ ਝਲਕਣ ਲੱਗ ਪੈਂਦਾ। ਜੇ ਆਪਣੀ ਨੌਕਰੀ ਦੀ ਉਹ ਗੱਲ ਕਰਦਾ ਸੀਗਾ ਕਿ ਮੇਰੀ ਤਨਖਾਹ ਵਧਾਈ ਜਾਵੇ, ਤਾਂ ਉਹਨੂੰ ਡਰ ਲੱਗਦਾ ਸੀ ਕਿਤੇ ਮੇਰੀ ਨੌਕਰੀ ਤੋਂ ਹੱਥ ਨਾ ਧੋਣੇ ਪੈ ਜਾਣ। ਅਤੇ ਤੀਜਾ, ਇਹਦੇ ਵਿੱਚ ਜਿਹੜੇ ਗਰੀਬ ਬੱਚੇ ਆ ਉਹ ਅਮੀਰਾਂ ਦੇ ਬੱਚਿਆਂ ਨੂੰ ਦੇਖ ਕੇ ਉਹਨਾਂ ਨੂੰ ਕਈ ਵਾਰੀ ਅਮੀਰੀ ਗਰੀਬੀ ਦਾ ਫਰਕ ਨਜ਼ਰ ਆਉਣ ਲੱਗ ਪੈਂਦਾ। ਅਗਲਾ ਪ੍ਰਸ਼ਨ ਤਿੰਨ ਹੈ, ਤੁਹਾਡੇ ਵਿਚਾਰ ਅਨੁਸਾਰ ਧਰਤੀ ਹੇਠਲਾ ਬਲਦ ਕਹਾਣੀ ਦਾ ਸਿਰਲੇਖ ਕਿੰਨਾ ਕੁ ਢੁਕਵਾਂ ਹੈ? ਇਹਦਾ ਸਿਰਲੇਖ ਪੂਰਾ ਹੀ ਢੁਕਵਾਂ ਹੈ, ਕਿਉਂਕਿ ਇਸ ਪਾਠ ਦੇ ਅੰਦਰ ਜਿਵੇਂ ਦੱਸਿਆ ਗਿਆ ਹੈ ਕਿ ਧਰਤੀ ਜੋ ਹੈ ਬਲਦ ਦੇ ਸਿੰਗਾਂ ਦੇ ਉੱਤੇ ਖੜ੍ਹੀ ਹੈ ਅਤੇ ਜਦੋਂ ਭੂਚਾਲ ਆਉਂਦਾ ਹੈ ਤਾਂ ਧਰਤੀ ਜੋ ਹਿੱਲਦੀ ਹੈ, ਤਾਂ ਬਲਦ ਜੋ ਹੈ ਕਹਿੰਦੇ ਆ ਕਿ ਉਹਦੇ ਵਿੱਚ ਹਿੱਲ ਜੁਲ ਹੁੰਦੀ ਹੈ, ਤਾਂ ਕਰਕੇ ਧਰਤੀ ਹਿੱਲਦੀ ਹੈ। ਤਾਂ ਇਸੀ ਤਰ੍ਹਾਂ ਜੋ ਕਰਮ ਸਿੰਘ ਦਾ ਬਾਪੂ ਹੈ, ਉਸਨੇ ਕਰਮ ਸਿੰਘ ਦੇ ਸ਼ਹੀਦ ਹੋਣ ਦੀ ਜੋ ਖਬਰ ਹੈ ਆਪਣੇ ਦਿਲ ਦੇ ਵਿੱਚ ਛੁਪਾ ਕੇ ਰੱਖੀ, ਤਾਂ ਉਹਨੂੰ ਮਾਨ ਸਿੰਘ ਇੱਕ ਬਲਦ ਦੀ ਤਰ੍ਹਾਂ ਉਹਦਾ ਕੰਪੈਰੀਜ਼ਨ ਕਰਦਾ ਕਿ ਤੂੰ ਤਾਂ ਧਰਤੀ ਹੇਠਲੇ ਬਲਦ ਵਰਗਾ ਜਿਹਨੇ ਆਪਣੇ ਅੰਦਰ ਇੰਨਾ ਵੱਡਾ ਬੋਝ ਜੋ ਹੈ ਛੁਪਾ ਕੇ ਰੱਖਿਆ ਹੋਇਆ ਹੈਗਾ।
ਪ੍ਰਸ਼ਨ ਨੰਬਰ ਚਾਰ, ਦੂਜਾ ਵਿਆਹ ਇਕਾਂਗੀ ਵਿੱਚ ਬਲਵੰਤ ਸਿੰਘ ਵੱਲੋਂ ਦੂਜਾ ਵਿਆਹ ਕਰਾਉਣ ਦੀ ਖਬਰ ਸੁਣ ਕੇ ਮਨਜੀਤ ਆਪਣੀ ਸੱਸ ਨੂੰ ਕਿਵੇਂ ਹੌਸਲਾ ਦਿੰਦੀ ਹੈ? ਮਨਜੀਤ ਆਪਣੀ ਸੱਸ ਬੇਬੇ ਜੀ ਜੋ ਨਿਹਾਲ ਕੌਰ ਹੈ, ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ ਕਿ ਅਸੀਂ ਭੈਣ ਜੀ ਜੋ ਹੈ ਸੁਖਦੇਵ ਕੌਰ, ਉਹਦੇ ਵਿਆਹ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੈਂ ਆਪਣੀ ਇਸਤਰੀ ਸਭਾ ਦੀ ਜੋ ਸਕੱਤਰ ਹੈ ਸੁਖਰਾਜ, ਉਹਨੂੰ ਨਾਲ ਲੈ ਕੇ ਜਾਵਾਂਗੀ ਅਤੇ ਉੱਥੇ ਪਿੰਡ ਦੀ ਇਸਤਰੀ ਸਭਾ ਦੀ ਮੈਂਬਰ ਦੇ ਨਾਲ ਗੱਲ ਕਰਾਂਗੇ ਅਤੇ ਜੋ ਬਲਵੰਤ ਸਿੰਘ ਜੀ ਇਹ ਜਿਹੀਆਂ ਧਮਕੀਆਂ ਸਾਨੂੰ ਵਿਆਹ ਦੀਆਂ ਦੇ ਰਹੇ ਨੇ, ਉਸ ਤੋਂ ਬਚਾਉਣ ਦੀ ਉਹਨਾਂ ਨੂੰ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਅਗਲਾ ਪ੍ਰਸ਼ਨ ਪੰਜ ਨੰਬਰ, ਜ਼ਫਰਨਾਮਾ ਇਕਾਂਗੀ ਦੇ ਕਿਸੇ ਇੱਕ ਪਾਤਰ ਬਾਰੇ ਆਪਣੇ ਸ਼ਬਦਾਂ 'ਚ ਲਿਖੋ। ਜ਼ਫਰਨਾਮਾ ਇਕਾਂਗੀ ਦੇ ਅੰਦਰ ਤਾਂ ਬਹੁਤ ਸਾਰੇ ਪਾਤਰ ਨੇ, ਜਿਵੇਂ ਪਹਿਲਾਂ ਹੀ ਔਰੰਗਜ਼ੇਬ ਹੈ, ਫਿਰ ਉਹਦੀ ਪਤਨੀ ਹੈ ਬੇਗਮ ਉਦੈਪੁਰੀ, ਫਿਰ ਉਹਦੀ ਬੇਟੀ ਹੈ ਜ਼ੀਨਤ ਉਨ ਨਿਸਾ, ਉਹਦਾ ਦੋਸਤ ਹੈ ਅਸਦ ਖਾਨ ਅਤੇ ਇੱਕ ਹੈਗਾ ਸ਼ਾਹੀ ਹਕੀਮ। ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਇੱਕ ਪਾਤਰ ਦੇ ਬਾਰੇ 'ਚ ਲਿਖ ਕੇ ਆਏ ਹੋਵੋਗੇ, ਮੈਨੂੰ ਉਮੀਦ ਹੈ। ਅਗਲਾ ਪ੍ਰਸ਼ਨ ਹੈ ਛੇ, ਤੁਰਨ ਦਾ ਹੁਨਰ ਪਾਠ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਤੁਰਨ ਦਾ ਹੁਨਰ, ਤੁਰਨ ਦੀ ਕਲਾ ਜਿਹਦੇ ਅੰਦਰ ਆ ਗਈ, ਉਹਨੇ ਸਮਝ ਲਓ ਦੁਨੀਆ ਨੂੰ ਆਪਣੇ ਨੇੜੇ ਤੋਂ ਦੇਖ ਲਿਆ, ਹੈ ਨਾ। ਜਿਸ ਤਰ੍ਹਾਂ ਇਸ ਪਾਠ ਦੇ ਅੰਦਰ ਦੱਸਿਆ ਗਿਆ ਹੈ ਕਿ ਚੀਨੀ ਯਾਤਰੀ ਹਿਊਨ ਸਾਂਗ ਅਤੇ ਫਾਹੀਆਨ ਭਾਰਤ ਪੈਦਲ ਚੱਲ ਕੇ ਆਏ ਸੀਗੇ ਅਤੇ ਗੁਰੂ ਨਾਨਕ ਦੇਵ ਜੀ ਅਤੇ ਯੂਲੀਸਿਸ ਦੀਆਂ ਐਗਜ਼ਾਮਪਲਸ ਦਿੱਤੀਆਂ ਹੋਈਆਂ ਨੇ ਕਿ ਉਹਨਾਂ ਨੇ ਪੈਦਲ ਯਾਤਰਾ ਕਰਕੇ ਲੋਕਾਂ ਨੂੰ ਸਹੀ ਰਸਤਾ ਦਿਖਾਇਆ। ਅਤੇ ਇਸ ਪਾਠ ਦੇ ਵਿੱਚ ਇੱਕ ਬਹੁਤ ਵੱਡੀ ਉਦਾਹਰਨ ਦਿੱਤੀ ਗਈ ਹੈ ਕਿ ਇੰਨਾ ਤੁਰੋ ਕਿ ਜਿਹੜੀਆਂ ਝੁਰੜੀਆਂ ਤੁਹਾਡੇ ਮੂੰਹ 'ਤੇ ਨਾ ਪੈਣ, ਜੁੱਤਿਆਂ ਦੇ ਉੱਤੇ ਪੈ ਜਾਣ। ਤਾਂ ਇਸ ਤੋਂ ਬਿਨਾਂ ਤੁਸੀਂ ਇਸ ਪਾਠ ਨਾਲ ਸੰਬੰਧਿਤ ਹੋਰ ਆਪਣੇ ਭਾਵ ਲਿਖ ਸਕਦੇ ਹੋ। ਪ੍ਰਸ਼ਨ ਨੰਬਰ ਸੱਤ ਹੈ, ਘਰ ਦਾ ਪਿਆਰ ਲੇਖ ਅਨੁਸਾਰ ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ। ਤੁਸੀਂ ਲੇਖਕ ਦੀ ਇਸ ਗੱਲ ਨਾਲ ਕਿੰਨੇ ਕੁ ਸਹਿਮਤ ਹੋ? ਤਰਕ ਸਹਿਤ ਆਪਣੇ ਵਿਚਾਰ ਪ੍ਰਗਟ ਕਰੋ। ਹੁਣ ਤੁਸੀਂ ਕਿੰਨੇ ਕੁ ਸਹਿਮਤ ਹੋ, ਘਰ ਦੇ ਪਿਆਰ ਤੋਂ ਹੀ ਦੇਸ਼ ਅਤੇ ਸਮਾਜ ਦਾ ਪਿਆਰ ਪੈਦਾ ਹੁੰਦਾ? ਜਿਹਨੂੰ ਘਰ ਵਿੱਚ ਪਿਆਰ ਨਹੀਂ ਮਿਲਿਆ, ਉਹਦਾ ਸੁਭਾਅ ਜੋ ਹੈ ਕੋਝਾ ਅਤੇ ਸੜੀਅਲ ਜਿਹਾ ਹੋਏਗਾ, ਹੈ ਨਾ। ਤਾਂ ਬਚਪਨ ਦੇ ਵਿੱਚ ਹੀ ਅਸੀਂ ਬੱਚਿਆਂ ਨੂੰ ਪਿਆਰ ਕਰਦੇ ਹਾਂ, ਗਲੇ ਨਾਲ ਲਗਾਉਂਦੇ ਹਾਂ ਆਪਣੇ, ਅਤੇ ਘਰ ਦੇ ਵਿੱਚ ਆ ਕੇ ਹੀ ਪਰਿਵਾਰ ਦੇ ਮੈਂਬਰਾਂ ਨਾਲ ਗੱਲਾਂ ਬਾਤਾਂ ਕਰਕੇ ਸਾਨੂੰ ਘਰ ਦਾ ਪਿਆਰ ਮਿਲਦਾ। ਜਿਹੜੇ ਲੋਕ ਘਰ 'ਚ ਨਹੀਂ ਰਹਿੰਦੇ ਹੈਗੇ, ਘਰ ਤੋਂ ਬਾਹਰ ਜੀਵਨ ਬਤੀਤ ਕਰਦੇ ਆ, ਉਹਨਾਂ ਦੀ ਸਮਾਜਿਕ ਜੋ ਹੈ ਸਮਾਜ ਦੇ ਵਿੱਚ ਵਿਚਰਨਾ ਉਹਨਾਂ ਨੂੰ ਆਉਂਦਾ ਨਹੀਂ, ਸਮਾਜਿਕ ਵਿਹਾਰ ਤੋਂ ਕੋਰੇ ਹੁੰਦੇ ਨੇ। ਤਾਂ ਇਸ ਤਰ੍ਹਾਂ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਪ੍ਰਸ਼ਨ ਨੰਬਰ ਅੱਠ ਹੈ, ਬੋਲੀ ਲੇਖ ਅਨੁਸਾਰ ਬੋਲੀ ਤੋਂ ਹੀ ਅਸੀਂ ਮਨੁੱਖੀ ਅਮੀਰੀ ਦਾ ਮੇਚਾ ਲਾ ਸਕਦੇ ਹਾਂ। ਤੁਹਾਡੇ ਵਿਚਾਰ ਅਨੁਸਾਰ ਲੇਖਕ ਦੁਆਰਾ ਆਖੀ ਗਈ ਇਹ ਗੱਲ ਕਿੰਨੀ ਕੁ ਸਹੀ ਹੈ? ਇਹ ਗੱਲ ਬਿਲਕੁਲ ਸਹੀ ਹੈ ਕਿ ਬੋਲੀ ਦੁਆਰਾ ਹੀ ਮਨੁੱਖ ਦੀ ਅਮੀਰੀ ਦਾ ਮੇਚਾ ਲਗਾਇਆ ਜਾ ਸਕਦਾ ਹੈ, ਕਿਉਂਕਿ ਹਰ ਸ਼ਬਦ ਇੱਕ ਤਜਰਬੇ ਦਾ ਹਿੱਸਾ ਹੁੰਦਾ ਹੈ ਅਤੇ ਤਜਰਬਾ ਜੋ ਹੈ ਇੱਕ ਅਕਲ ਦਾ ਹਿੱਸਾ ਹੁੰਦਾ ਹੈ ਅਤੇ ਅਕਲ ਹੀ ਜ਼ਿੰਦਗੀ ਦਾ ਅਸਲੀ ਸੋਨਾ ਹੈ ਅਤੇ ਅਸੀਂ ਅਕਲ ਤੋਂ ਹੀ ਆਪਣੇ ਸ਼ਬਦਾਂ ਦੀ ਚੋਣ ਅਤੇ ਬੋਲੀ ਦੀ ਚੋਣ ਕਰਦੇ ਹਾਂ। ਅਗਲਾ ਹੈ ਪ੍ਰਸ਼ਨ ਨੰਬਰ ਪੰਦਰਾਂ, ਕਵਿਤਾ ਅਤੇ ਵਾਰਤਕ ਵਿੱਚੋਂ, ਜਿਹੜਾ ਕਿ ਪੰਜਾਹ ਤੋਂ ਸੱਠ ਸ਼ਬਦਾਂ 'ਚ ਉੱਤਰ ਦੇਣਾ ਸੀ, ਜਿਹਦਾ ਪਹਿਲਾ ਪ੍ਰਸ਼ਨ ਹੈ, ਭਾਈ ਗੁਰਦਾਸ ਜੀ ਦੀ ਰਚਨਾ ਸਤਿਗੁਰੂ ਨਾਨਕ ਪ੍ਰਗਟਿਆ ਦੇ ਆਧਾਰ 'ਤੇ ਦੱਸੋ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਹੋਣ ਨਾਲ ਸਿੱਧਾਂ ਦੇ ਆਸਣ 'ਤੇ ਕੀ ਪ੍ਰਭਾਵ ਪਿਆ। ਜਦੋਂ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ ਤਾਂ ਜੋ ਹੈ ਗਿਆਨ ਦਾ ਚਾਨਣ ਸਾਰੀ ਤਰਫ ਫੈਲ ਗਿਆ ਅਤੇ ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ। ਹਰ ਜਗ੍ਹਾ 'ਤੇ ਪੂਜਾ, ਹਰ ਜਗ੍ਹਾ ਪੂਜਣ ਯੋਗ ਬਣ ਗਈਆਂ ਜਿੱਥੇ ਜਿੱਥੇ ਗੁਰੂ ਜੀ ਨੇ ਪੈਰ ਪਾਏ ਅਤੇ ਹਰ ਘਰ ਵਿੱਚ ਧਰਮਸ਼ਾਲ ਬਣ ਗਈ ਅਤੇ ਕੀਰਤਨ ਹੋਣ ਲੱਗ ਪਿਆ ਅਤੇ ਸਿੱਧਾਂ ਦੇ ਆਸਣ ਜੋ ਹੈ ਉੱਥੇ ਵੀ ਜਾ ਕੇ ਜੋ ਹੈ ਗੁਰੂ ਜੀ ਗਏ ਨੇ, ਉੱਥੇ ਵੀ ਇਸ ਗੱਲ ਦਾ ਚੰਗਾ ਪ੍ਰਭਾਵ ਪਿਆ। ਅਤੇ ਜਿਹੜੇ ਇੱਕ ਜੰਗਲ ਦੀ ਉਦਾਹਰਨ ਦਿੱਤੀ ਗਈ ਹੈ ਕਿ ਜਦੋਂ ਸ਼ੇਰ ਦਹਾੜਦਾ ਹੈ ਤਾਂ ਉਦੋਂ ਮਿਰਗਾਂ ਦੀ ਡਾਰ ਨੂੰ ਵੀ ਭਾਜੜਾਂ ਪੈ ਜਾਂਦੀਆਂ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਆਗਮਨ ਹੋਣ ਨਾਲ ਪਾਪੀਆਂ ਨੂੰ, ਪਖੰਡੀਆਂ ਨੂੰ ਵੀ ਭਾਜੜਾਂ ਪੈ ਗਈਆਂ। ਅਗਲਾ ਪ੍ਰਸ਼ਨ ਹੈ ਆੜਾ ਭਾਗ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਰਚਨਾ ਦਾ ਕੇਂਦਰੀ ਭਾਵ ਕੀ ਹੈ? ਤੂੰ ਹੈ ਮੇਰਾ ਮਾਤਾ ਤੂੰ ਹੈ ਮੇਰਾ ਪਿਤਾ ਰਚਨਾ ਦਾ ਕੇਂਦਰੀ ਭਾਵ ਇਹ ਹੈ ਕਿ ਜੋ ਅਸਲੀ ਮਾਤਾ ਪਿਤਾ ਹੈ ਉਹ ਭਗਵਾਨ ਪਰਮਾਤਮਾ ਰੱਬ ਹੀ ਹੈ, ਅਤੇ ਜਿਹੜੇ ਦੁਨਿਆਵੀ ਰਿਸ਼ਤੇ ਨੇ ਉਹ ਕੁਝ ਸਮੇਂ ਬਾਅਦ ਖਤਮ ਹੋ ਜਾਂਦੇ ਨੇ, ਅਤੇ ਜਿਹੜਾ ਪਰਮਾਤਮਾ ਨਾਲ ਸਾਡਾ ਰਿਸ਼ਤਾ ਉਹ ਹਮੇਸ਼ਾ ਚੱਲਣ ਵਾਲਾ ਹੈ, ਉਹ ਕਦੇ ਖਤਮ ਹੋਣ ਵਾਲਾ ਨਹੀਂ, ਅਤੇ ਪਰਮਾਤਮਾ ਹੀ ਸਾਡਾ ਮਾਣ ਹੈ, ਫਖਰ ਹੈ ਅਤੇ ਹਰ ਜਗ੍ਹਾ 'ਤੇ ਸਾਡੀ ਰਖਵਾਲੀ ਕਰਨ ਵਾਲਾ ਹੈ। ਇਸ ਦਾ ਹੀ ਦੂਜਾ ਭਾਗ ਹੈ ਪ੍ਰਸ਼ਨ ਪੰਦਰਾਂ ਦਾ, ਜਿਹਦਾ ਪਹਿਲਾ ਪ੍ਰਸ਼ਨ ਹੈ, ਤੁਰਨ ਦਾ ਹੁਨਰ ਪਾਠ ਅਨੁਸਾਰ ਪੈਦਲ ਤੁਰਿਆ ਮਨੁੱਖ ਕੁਦਰਤ ਦੇ ਕਿਵੇਂ ਨੇੜੇ ਹੋ ਜਾਂਦਾ ਹੈ? ਦਲੀਲਾਂ ਸਹਿਤ ਉੱਤਰ ਦਿਓ। ਜਦੋਂ ਮਨੁੱਖ ਕੁਦਰਤ ਦੇ ਵਿੱਚ ਵਿਚਰਨਾ ਸ਼ੁਰੂ ਕਰਦਾ ਹੈ, ਪੈਦਲ ਤੁਰਦਾ ਹੈ, ਪਹਾੜਾਂ ਨੂੰ ਦੇਖਦਾ ਹੈ, ਸਮੁੰਦਰ ਦੇ ਕਿਨਾਰਿਆਂ ਦੀ ਸੈਰ ਕਰਦਾ ਹੈ, ਤਾਂ ਉਹਨੂੰ ਜਿਹੜੇ ਰੁੱਖ ਹੈ ਉਹ ਗੀਤ ਗਾਉਂਦੇ ਹੋਏ ਨਜ਼ਰ ਆਉਂਦੇ ਆ, ਕਵਿਤਾਵਾਂ ਉਹਨੂੰ ਰੁੱਖਾਂ ਦੇ ਵਿੱਚੋਂ ਕਵਿਤਾਵਾਂ ਸੁਣਨ ਲੱਗ ਜਾਂਦੀਆਂ ਨੇ, ਜੰਗਲਾਂ ਦੀ ਆਵਾਜ਼ ਵਿੱਚੋਂ ਜੋ ਸਾਂ ਸਾਂ ਦੀ ਆਵਾਜ਼ ਆਉਂਦੀ ਹੈ ਉਹ ਵੀ ਉਹਨੂੰ ਵਧੀਆ ਲੱਗਣ ਲੱਗ ਜਾਂਦੀ ਹੈ, ਅਤੇ ਨਿਗੂਣੀਆਂ ਜਿਹੀਆਂ ਚੀਜ਼ਾਂ ਜਿਨ੍ਹਾਂ ਦੀ ਕੋਈ ਵੈਲਿਊ ਨਹੀਂ ਹੁੰਦੀ ਉਹ ਵੀ ਕੀਮਤੀ ਲੱਗਣ ਲੱਗ ਪੈਂਦੀਆਂ ਨੇ। ਅਗਲਾ ਪ੍ਰਸ਼ਨ ਹੈ ਆੜਾ ਭਾਗ, ਪ੍ਰਾਰਥਨਾ ਲੇਖ ਨੂੰ ਪੜ੍ਹ ਕੇ ਤੁਹਾਨੂੰ ਕੀ ਸਿੱਖਿਆ ਜਾਂ ਸੇਧ ਮਿਲਦੀ ਹੈ? ਆਪਣੇ ਵਿਚਾਰ ਪ੍ਰਗਟ ਕਰੋ। ਪ੍ਰਾਰਥਨਾ ਲੇਖ ਨੂੰ ਪੜ੍ਹ ਕੇ ਮੈਨੂੰ ਅਰਦਾਸ ਦੇ ਮਹੱਤਵ ਬਾਰੇ ਪਤਾ ਚੱਲਦਾ ਕਿ ਇੱਕ ਕੈਦੀ ਦਾ ਜੀਵਨ ਕਿਵੇਂ ਇੱਕ ਧਾਰਮਿਕ ਪੋਥੀ ਨੂੰ ਪੜ੍ਹਨ ਤੋਂ ਬਾਅਦ ਬਦਲ ਗਿਆ ਸੀ ਅਤੇ ਪਰਮਾਤਮਾ ਨਾਲ ਉਹਦੇ ਗੱਲਬਾਤ ਹੋਣ ਲੱਗ ਪਈ ਸੀ ਅਤੇ ਉਹਨੂੰ ਲੱਗਿਆ ਕਿ ਪਰਮਾਤਮਾ ਜੋ ਹੈ ਇੰਨੇ ਵੱਡੇ ਵੱਡੇ ਲੋਕਾਂ ਦੀਆਂ ਗਲਤੀਆਂ ਭੁੱਲਾਂ ਕਰਨ ਵਾਲਿਆਂ ਨੂੰ ਮਾਫ ਕਰ ਦਿੰਦਾ, ਤਾਂ ਮੈਨੂੰ ਵੀ ਕਿਉਂ ਨਹੀਂ ਮਾਫ ਕਰ ਸਕਦਾ? ਤਾਂ ਇਸ ਤਰ੍ਹਾਂ ਇਸ ਵਿੱਚ ਅਰਦਾਸ ਦਾ ਮਹੱਤਵ ਦੱਸਿਆ ਗਿਆ ਕਿ ਅਰਦਾਸ ਜੋ ਹੈ, ਸਿੱਖਾਂ ਦੀ ਅਰਦਾਸ ਹਰ ਮੌਕੇ 'ਤੇ ਹੁੰਦੀ ਹੈ, ਜੋ ਕਿ ਨਿੱਜ ਤੋਂ ਸ਼ੁਰੂ ਹੋ ਕੇ ਸਰਬੱਤ ਦੇ ਭਲੇ ਨਾਲ ਖਤਮ ਹੁੰਦੀ ਹੈ। ਅਗਲਾ ਪ੍ਰਸ਼ਨ ਸੋਲਾਂ ਹੈ ਇਕਾਂਗੀ ਵਿੱਚੋਂ, ਜੋ ਕਿ ਪੰਜਾਹ ਤੋਂ ਸੱਠ ਸ਼ਬਦਾਂ 'ਚ ਦੇਣਾ ਸੀ, ਜਿਹਦਾ ਪਹਿਲਾ ਪ੍ਰਸ਼ਨ ਹੈ, ਜ਼ਫਰਨਾਮਾ ਵਿੱਚ ਔਰੰਗਜ਼ੇਬ ਬਾਰੇ ਕੀ ਖਾਸ ਲਿਖਿਆ ਸੀ ਜੋ ਉਹ ਇੰਨੇ ਧਿਆਨ ਨਾਲ ਉੱਚੀ ਉੱਚੀ ਪੜ੍ਹ ਰਿਹਾ ਸੀ? ਜ਼ਫਰਨਾਮਾ ਸਤਾਰਾਂ ਸੌ ਪੰਜ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਭਾਈ ਦਇਆ ਸਿੰਘ ਜੀ ਦੇ ਹੱਥ ਇੱਕ ਚਿੱਤਰਾ ਪੱਤਰ, ਇੱਕ ਖੱਤ ਭੇਜਿਆ ਗਿਆ ਸੀ, ਜੋ ਕਿ ਫਾਰਸੀ ਕਵਿਤਾ ਸੀ, ਜਿਹਦੇ ਵਿੱਚ ਔਰੰਗਜ਼ੇਬ ਦੇ ਕੀਤੇ ਹੋਏ ਕੰਮਾਂ ਦੇ ਉੱਤੇ, ਗਲਤ ਕੰਮਾਂ ਦੇ ਉੱਤੇ, ਕੁਕਰਮਾਂ ਦੇ ਉੱਤੇ ਲਾਹਨਤਾਂ ਦੇ ਪਾਈਆਂ ਗਈਆਂ ਨੇ ਕਿ ਉਸਨੇ ਕਿੰਨੇ ਗਲਤ ਕੰਮ ਕੀਤੇ ਨੇ। ਇਹ ਸਾਰਾ ਕੁਝ ਪੜ੍ਹਦੇ ਸਾਰ ਹੀ ਔਰੰਗਜ਼ੇਬ ਆਪਣੇ ਦਿਮਾਗ ਦਾ ਸੰਤੁਲਨ ਖੋ ਬੈਠਿਆ ਅਤੇ ਉਹ ਪਾਗਲਾਂ ਵਾਂਗੂ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪਿਆ। ਉਹਨੂੰ ਹਰ ਤਰਫ ਆਵਾਜ਼ਾਂ ਸੁਣਾਈ ਦੇਣ ਲੱਗ ਪਈਆਂ। ਉਹ ਆਵਾਜ਼ਾਂ ਇਸ ਤਰ੍ਹਾਂ ਦੀਆਂ ਸਨ ਕਿ ਉਹ ਉਹ ਔਰੰਗਜ਼ੇਬ ਦੇ ਮਰਨ ਦੀ ਉਡੀਕ ਕਰ ਰਹੀਆਂ ਸਨ। ਸੋਲ੍ਹਵੇਂ ਪ੍ਰਸ਼ਨ ਦਾ ਦੂਸਰਾ ਭਾਗ, ਦੂਜਾ ਵਿਆਹ ਇਕਾਂਗੀ ਵਿੱਚ ਨਿਹਾਲ ਕੌਰ ਮਨਜੀਤ ਨੂੰ ਦੂਜੇ ਵਿਆਹ ਦੀਆਂ ਧਮਕੀਆਂ ਕਿਉਂ ਦਿੰਦੀ ਰਹਿੰਦੀ ਹੈ? ਕਿ ਉਸਦਾ ਇੰਜ ਧਮਕੀਆਂ ਦੇਣਾ ਜਾਇਜ਼ ਹੈ? ਆਪਣੇ ਵਿਚਾਰ ਪ੍ਰਗਟ ਕਰੋ। ਮਨਜੀਤ ਕੌਰ ਜਦੋਂ ਬਾਰ-ਬਾਰ ਆਪਣੀ ਨੂੰਹ ਨਿਹਾਲ ਕੌਰ ਤੋਂ ਧਮਕੀਆਂ ਸੁਣਦੀ ਹੈ, ਪਰ ਅੱਜ ਕੱਲ੍ਹ ਦੇ ਸਮੇਂ ਦੇ ਅਕੋਰਡਿੰਗ ਇਹ ਧਮਕੀਆਂ ਦੇਣਾ ਜਾਇਜ਼ ਨਹੀਂ ਹੈ, ਪਰ ਨਿਹਾਲ ਕੌਰ ਨਾਲ ਆਪਣੇ ਸਮੇਂ ਦੇ ਵਿੱਚ ਉਹਦਾ ਦੂਜਾ ਵਿਆਹ ਹੋਇਆ ਸੀ। ਇਸ ਕਰਕੇ ਜਦੋਂ ਮਨਜੀਤ ਦੇ ਔਲਾਦ ਨਹੀਂ ਹੁੰਦੀ ਕਾਫੀ ਸਮਾਂ, ਤਾਂ ਉਹ ਆਪਣੇ ਮੁੰਡੇ ਦੇ ਦੂਜੇ ਵਿਆਹ ਦੀਆਂ ਧਮਕੀਆਂ ਦਿੰਦੀ ਰਹਿੰਦੀ ਹੈ। ਤਾਂ ਸੁਖਦੇਵ ਸਿੰਘ ਵੀ ਉਸਨੂੰ ਕਹਿੰਦਾ ਹੈ ਕਿ ਹਾਂ ਮਾਂ, ਤੂੰ ਮੇਰਾ ਕਰਾ ਲੈ ਦੂਜਾ ਵਿਆਹ, ਇਹ ਮੇਰੇ ਨਾਲ ਮੇਰੇ ਕੋਲ ਰਿਹਾ ਕਰੇਗੀ ਅਤੇ ਦੂਜੀ ਨੂੰਹ ਤੇਰੇ ਕੋਲ ਰਿਹਾ ਕਰੇਗੀ। ਬਾਰ-ਬਾਰ ਨਿਹਾਲ ਕੌਰ ਉਹਦੇ ਹਰ ਕੰਮ ਵਿੱਚ ਨੁਕਸ ਕੱਢਦੀ ਰਹਿੰਦੀ ਹੈ ਕਿ ਤੂੰ ਸਬਜ਼ੀ ਜ਼ਿਆਦਾ ਵੱਡੀ ਕੱਟੀ, ਛੋਟੀ ਕੱਟੀ, ਜਾਂ ਘੜੀ ਦੇਖ ਕੇ ਕੰਮ ਕਰਦੀ ਹੈ। ਤਾਂ ਇਹੋ ਜਿਹੀਆਂ ਇਸ ਤੋਂ ਬਿਨਾਂ ਹੋਰ ਕਿੰਨੀਆਂ ਸਾਰੀਆਂ ਧਮਕੀਆਂ ਕਿ ਵੀ ਮੇਰੇ ਮੇਰਾ ਦੂਜਾ ਵਿਆਹ ਹੋਇਆ ਸੀਗਾ ਤਾਂ ਮੇਰੇ ਜੋ ਨਾਲ ਜੋ ਮੇਰੀ ਸੌਤਨ ਸੀਗੀ ਉਹ ਪੰਜ ਸਾਲ ਤੱਕ ਰਹੀ, ਫਿਰ ਉਹਦੇ ਕੋਈ ਔਲਾਦ ਨਹੀਂ ਹੋਈ ਅਤੇ ਮੇਰੇ ਦੋ ਬੱਚੇ ਸਨ, ਇਸ ਕਰਕੇ ਮੇਰੇ ਘਰ ਵਾਲੇ ਨੇ, ਮਤਲਬ ਬਾਬਾ ਗੁਰਦਿੱਤ ਸਿੰਘ ਜੀ ਨੇ ਦੂਜਾ ਵਿਆਹ ਕਰਾਇਆ ਸੀਗਾ। ਉਹਨੂੰ ਲੱਗਦਾ ਸੀ ਕਿ ਮੈਂ ਮਨਜੀਤ ਨੂੰ ਇਹੋ ਜਿਹੀਆਂ ਧਮਕੀਆਂ ਦਊਂਗੀ ਤਾਂ ਉਹ ਸ਼ਾਇਦ ਸੁਧਰ ਜਾਏਗੀ ਅਤੇ ਉਹ ਇਸਤਰੀ ਸਭਾ ਦੀ ਮੈਂਬਰ ਨਾਲ ਵੀ ਆਪਣੀ ਜੋ ਦੋਸਤੀ ਹੈ ਛੱਡ ਦੇਵੇਗੀ ਅਤੇ ਘਰ ਦੇ ਕੰਮਾਂ ਕਾਜਾਂ 'ਤੇ ਅਤੇ ਮੇਰੇ ਪਰਿਵਾਰ ਦੇ ਉੱਤੇ ਧਿਆਨ ਦੇਵੇਗੀ। ਮੈਨੂੰ ਉਮੀਦ ਹੈ ਕਿ ਤੁਹਾਡਾ ਸਾਰਿਆਂ ਦਾ ਇਮਤਿਹਾਨ ਚੰਗਾ ਗਿਆ ਹੋਵੇਗਾ। ਆਪਾਂ ਫੇਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।